ਜਾਹੂ ਜਿਸ ਆਸ ਬੈਠਿਆ ਸੋਹੀਐ ਸਬਣਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਸੋਹੀ ਮਹਲਾ 3 ਘਰ ਪਹਿਲਾ ਅਸ਼ਟ ਪਨੀਆ ਇੱਕ ਓੰਕਾਰ ਸਤਗੁਰ ਪ੍ਰਸਾਦ ਨਮਹਿ ਤੇ ਸਭ ਕਿਛੁ ਹੋਆ ਬਿਨ ਸਤਗੁਰ ਨਾਮੁ ਨ ਜਾਪੈ ਗੁਰ ਕਾ ਸ਼ਬਦ ਮਹਾਰਸ ਮੀਠਾ ਬਿਨ ਚਾਂਖੇ ਸਾਧ ਨ ਜਾਪੈ ਨਮਹਿ ਤੇ ਸਭ ਕਿਛੁ ਹੋਆ ਬਿਨ ਸਤਗੁਰ ਨਾਮੁ ਨ ਜਾਪੈ ਸੁਮੇਖਾ ਬਿਨ ਚਾਖੇ ਸਾਧਨ ਜਾਪੈ ਕੋਟੀ ਬਦਲੇ ਜਨਮ ਦਿਵਾਇ ਚੀਨਸ ਨਹੀਂ ਆਪੈ ਗੁਰਮੁਖ ਹੋਵੈ ਤੈ ਕੋ ਜਾਣੈ ਹਉ ਮੈਂ ਦੁੱਖ ਨ ਸੰਤੋਪੈ ਬਾਲ ਹਰੀ ਗੁਰ ਆਪਣੇ ਵਿਟਹਾਂ ਚੇਨ ਸਾਚੇ ਸੋ ਲਵਲਾਈ ਸ਼ਬਦ ਚੀਨਿਆ ਤੰਗਰ ਗਾਸਿਆ ਸਹਜ ਰਹਾ ਸਮਾਈ ਰਹਾ ਗੁਰਮੁਖ ਗਾਵੇ ਗੁਰਮੁਖ ਪੂਜੈ ਗੁਰਮੁਖ ਸ਼ਬਦ ਵਿਚਾਰੈ ਜਿਉ ਪਿੰਡ ਸਭ ਗੁਰ ਤੇ ਉਪਜੈ ਨੁਕੀਂ ਦਾ ਅੰਧ ਕਮਾਵੇ ਬੇਖਟੇ ਸੰਸਾਰੀ ਮਾਇਆ 모ਹ ਸਦਾ ਦੁਖ ਪਾਈ ਬੇਗੁਰ ਹੱਥ ਪਿਆਰੀ ਸੋਈ ਸੇਵਕ ਜੇ ਸਤਗੁਰ ਸੇਵੀ ਚੱਲ ਸਤਗੁਰ ਭਾਏ ਸਾਚਾ ਸ਼ਬਦ ਸਿਫਤ ਹੈ ਸੱਚੀ ਸਾਚਾ ਮਨ ਵਸਾਈ ਸੱਚੀ ਪਾਣੀ ਗੁਰਮੁਖ ਆਖੈ ਹਉਮੈ ਵਿੱਚ ਹੋ ਜਾਈ ਆਪੇ ਦਾਤਾ ਕਰਮ ਹੈ ਸਾਚਾ ਸੱਚਾ ਸ਼ਬਦ ਸੁਣਾਈ ਗੁਰਮੁਖ ਘਾਲੇ ਖਟੇ ਗੁਰਮੁਖ ਨਾਮ ਜਪਾਈ ਸਦਾ ਅਲਿਖਤ ਸਚ ਰੰਗ ਰਤਾ ਗੁਰ ਕਾ ਸਹਜ ਸੁਭਾਈ ਮਨੁ ਕਸੈ ਹੂੜੋ ਬੋਲੇ ਬਿਖ ਬੀਜੈ ਬਿਖ ਖਾਏ ਜਮ ਕਾਲ ਬਾਦਾ ਤ੍ਰਿਸ਼ਨਾ ਦਾਦਾ ਬੇੜ ਗੁਰ ਕੌਣ ਛਡਾਈ ਸੱਚਾ ਤੀਰਥ ਜਿਤ ਸਤ ਸਰਨਾਵਣ ਗੁਰ ਮੁਖ ਆਪੁ ਬੁਝਾਈ 68 ਤੀਰਥ ਗੁਰ ਸ਼ਬਦ ਦਿਖਾਈ ਤਿਤਨਾ ਤਨ ਮਨ ਜਾਇ ਸੱਚਾ ਸ਼ਬਦ ਸੱਚਾ ਹੈ ਨਿਰਮਲ ਨਾਮ ਨਾਲ ਲੱਗੈ ਨਾਈ ਸੱਚੀ ਸਿਫਤ ਸੱਚੀ ਸਾਲਾਹ ਪੂਰੇ ਗੁਰ ਤੇ ਪਾਈ ਤਨ ਮਨ ਸਭ ਕਿਛ ਹਰ ਚਿਤ ਕੀਰਾ ਦੁਰਮਤ ਕਹਿ ਨ ਜਾਏ ਹੋਗਾ ਮੋ ਹੋਵੈ ਤਾਂ ਨਿਰਮਲ ਹੋਵੈ ਹਉਮੈ ਵਿਤ ਹੋ ਜਾਈ ਗੁਰ ਕੀ ਸਾਖੀ ਸਹਜੇ ਚਾਖੀ ਤ੍ਰਿਸ਼ਨਾ ਅਗਨ 부ਝਾਰੀ ਗੁਰ ਕਾ ਸ਼ਬਦ ਰਤ ਸਹਜੇ ਮਤ ਸਹਜੇ ਰਹਾ ਸਮਾਈ ਹਰ ਕਾ ਨਾਮ ਸਤ ਕਰ ਜਾਣੇ ਗੁਰ ਕਾ ਭਾਇ ਪਿਆਰੀ ਸੱਚੀ ਵੜਾਈ ਗੁਰ ਤੇ ਪਾਈ ਸੱਚਾ ਨਾਇ ਪਿਆਰੀ ਇੱਕੋ ਸੱਚਾ ਸਭ ਹੈ ਵਰਤੈ ਵਿਰਲਾ ਕੋ ਵਿਚਾਰੇ ਆਪੇ ਮਿਲੈ ਤਾ ਬਖਸ਼ੇ ਜੀ ਭਗਤ ਸਵਾਰੇ ਸਭੋ ਸੱਚ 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 ਵਰਤੈ ਗੁਰਮੁਖ ਕੋਈ ਜਾਣ ਜਮਣ ਮਨ ਹੁਕਮਾਂ ਵਰਤੈ ਗੁਰਮੁਖ ਆਪੁ ਬੁਛਾੜੈ ਨਾਮ ਧਿਆਇ ਤਾ ਸਤਗੁਰੁ ਪਾਏ ਜੋ ਇਛਾ ਸੋ ਫਲ ਪਾਈ ਨਾਨਕ ਤਿਸ ਦਾ ਸਭ ਕਿਸ ਹੋਵੇ ਜੇ ਵਿੱਚੋਂ ਆਪ ਗਵਾਈ ਨਾਮ ਧਿਆਈ ਤਾਂ ਸਤਿਗੁਰੁ ਭਾਈ ਜੋ ਇਛਾ ਸੋ ਫਲ ਪਾਈ ਜੋ ਵਾ ਜਿਵਤ ਹੋ ਆਪ ਗਵਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ